SATSRI AKAL ਦੋਸਤੋ, ਮੇਰਾ ਨਾਮ ਹੈ ਲਵਪ੍ਰੀਤ ਸਿੰਘ। ਤੁਸੀਂ ਵੇਖ ਰਹੇ ਹੋ ਸਾਡਾ YouTube channel. ਸਾਡੇ YouTube channel ਤੇ ਤੁਹਾਡਾ ਸਵਾਗਤ ਹੈ। ਅੱਜਕੱਲ੍ਹ ਗਰਮੀ ਦਾ ਮੌਸਮ ਹੈ ਅਤੇ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ। ਇਸ ਲਈ ਹਰੇਕ ਦੇ ਮਨ ਵਿੱਚ ਖਿਆਲ ਆਉਂਦਾ ਹੈ ਕਿ A C ਲਿਆ ਜਾਵੇ, ਪਰ A C ਕਿਹੜਾ ਲਿਆ ਜਾਵੇ, ਇਹ ਵੀ ਕਾਫੀ ਵੱਡੀ ਉਲਝਣ ਹੈ ਅਤੇ ਕਿੰਨੇ ਸਟਾਰਾਂ ਵਾਲਾ A C ਲਿਆ ਜਾਵੇ। ਇਸ ਲਈ ਇਹ ਵੀਡੀਓ ਲੈ ਕੇ ਆਇਆ ਜਿਸ ਵਿੱਚ ਤੁਹਾਨੂੰ ਕਲੀਅਰ ਹੋ ਜਾਵੇਗਾ ਕਿ ਤੁਹਾਨੂੰ ਕਿਹੜਾ A C ਲੈਣਾ ਚਾਹੀਦਾ ਹੈ ਅਤੇ ਕਿੰਨੇ ਸਟਾਰਾਂ ਵਾਲਾ। ਤਾਂ ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ। A C ਅੱਜ ਕੱਲ੍ਹ ਦੀ ਬਹੁਤ ਵੱਡੀ ਇੱਕ ਜ਼ਰੂਰਤ ਬਣ ਚੁੱਕੀ ਹੈ। ਪਹਿਲਾਂ ਇਸ ਨੂੰ ਸ਼ੌਂਕ ਵਜੋਂ ਲਿਆ ਜਾਂਦਾ ਸੀ, ਪਰ ਇਸ ਨੂੰ ਹੁਣ ਮਜਬੂਰੀ ਕਾਰਨ ਵੀ ਖਰੀਦਿਆ ਜਾ ਰਿਹਾ ਹੈ ਕਿਉਂਕਿ ਗਰਮੀ ਬਹੁਤ ਜ਼ਿਆਦਾ ਵੱਧ ਚੁੱਕੀ ਹੈ। ਤਾਂ ਦੋਸਤੋ, ਆਪਾਂ ਕਿਤੇ ਇਲੈਕਟ੍ਰੋਨਿਕ ਦੁਕਾਨ 'ਤੇ ਜਾਂਦੇ ਹਾਂ ਤਾਂ ਉਸ ਵਿੱਚ ਕਾਫੀ ਕੰਪਨੀਆਂ ਦੇ A C ਲੱਗੇ ਹੁੰਦੇ ਹਨ। ਉਸ ਵਿੱਚੋਂ ਆਪਾਂ ਉਲਝਣ ਵਿੱਚ ਪੈ ਜਾਂਦੇ ਹਾਂ ਕਿ ਕਿਹੜੀ ਕੰਪਨੀ ਦਾ A C ਲਈਏ ਅਤੇ ਕਿਹੜੀ ਕੰਪਨੀ ਦਾ ਨਹੀਂ, ਅਤੇ ਕਿੰਨੇ ਸਟਾਰਾਂ ਵਾਲਾ A C ਆਪਾਂ ਨੂੰ ਸਹੀ ਰਹੇਗਾ, ਕੀ ਬਿਜਲੀ ਜ਼ਿਆਦਾ ਪੀਂਦੇ ਹਨ ਜਾਂ ਘੱਟ, ਕੀ ਪੰਜ ਸਟਾਰਾਂ ਵਾਲਾ ਘੱਟ ਬਿਜਲੀ ਪੀਂਦਾ ਹੈ ਕਿ ਤਿੰਨ ਸਟਾਰਾਂ ਵਾਲਾ ਜ਼ਿਆਦਾ। ਇਹ ਵੀ ਕਈਆਂ ਦੇ ਮਨਾਂ ਵਿੱਚ ਖਿਆਲ ਆਉਂਦਾ ਹੋਵੇਗਾ। ਤਾਂ ਇਸ ਨੂੰ ਪੂਰੀ ਡਿਟੇਲ ਵਿੱਚ ਦੱਸਾਂਗੇ। ਤਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ A C ਦੀਆਂ ਕੰਪਨੀਆਂ ਕਾਫੀ ਹਨ, ਪਰ ਉਹਨਾਂ ਵਿੱਚੋਂ ਜੋ ਵਧੀਆ ਕੰਪਨੀਆਂ ਹਨ ਉਹਨਾਂ ਦਾ ਹੀ A C ਲੈਣਾ ਚਾਹੀਦਾ ਹੈ, ਜਿਵੇਂ ਕਿ ਹਿਟਾਚੀ, ਡੈਕਨ, ਮਿਤਸੁਬਿਸ਼ੀ, ਲੋਇਡ ਅਤੇ ਹਾਇਰ। ਇਹ ਸਾਰੀਆਂ ਕੰਪਨੀਆਂ ਵਧੀਆ ਹਨ, ਪਰ ਇਸ ਤੋਂ ਇਲਾਵਾ ਵੀ ਕਾਫੀ ਕੰਪਨੀਆਂ ਬਹੁਤ ਵਧੀਆ ਹਨ ਜਿਨ੍ਹਾਂ ਦਾ A C ਆਪਾਂ ਨੂੰ ਖਰੀਦ ਲੈਣਾ ਚਾਹੀਦਾ ਹੈ। ਪਰ ਉਸ ਦੀ ਸਰਵਿਸ ਜ਼ਰੂਰ ਇੱਕ ਵਾਰ ਚੈੱਕ ਕਰ ਲਿਓ ਕਿ ਉਸ ਦੀ ਸਰਵਿਸ ਕਿਹੋ ਜਿਹੀ ਹੈ, ਕਿਉਂਕਿ ਕਿਤੇ ਨਾ ਕਿਤੇ ਤਾਂ ਕੋਈ ਪ੍ਰੋਬਲਮ ਆ ਜਾਂਦੀ ਹੈ ਤਾਂ ਉਸ ਦਾ ਜਲਦੀ ਅਤੇ ਟਾਈਮ ਸਿਰ ਨਿਪਟਾਰਾ ਕੀਤਾ ਜਾ ਸਕੇ। ਇਸ ਲਈ ਉਹਨਾਂ ਦੀ ਸਰਵਿਸ ਜ਼ਰੂਰ ਵੇਖਣੀ ਚਾਹੀਦੀ ਹੈ। ਇਸ ਲਈ ਤੁਸੀਂ ਆਪਣੇ ਆਂਢ ਗੁਆਂਢ ਵਿੱਚ ਲੱਗਿਆ A C ਤੋਂ ਪਤਾ ਕਰ ਸਕਦੇ ਹੋ ਕਿ ਇਹਨਾਂ ਦੀ ਸਰਵਿਸ ਕਿਹੋ ਜਿਹੀ ਹੈ। ਅਤੇ ਇਸ ਤੋਂ ਬਾਅਦ ਇੱਕ ਹੋਰ ਸਵਾਲ ਉੱਠਦਾ ਹੈ ਕਿ ਕਿਹੜਾ A C ਲਈਏ, ਪੰਜ ਸਟਾਰਾਂ ਵਾਲਾ ਜਾਂ ਤਿੰਨ ਸਟਾਰਾਂ ਵਾਲਾ। ਤਾਂ ਇਸ ਲਈ ਦੋਸਤੋ, ਤੁਹਾਨੂੰ ਦੱਸ ਦਈਏ ਕਿ ਪੰਜ ਸਟਾਰਾਂ ਵਾਲਾ A C ਅਤੇ ਤਿੰਨ ਸਟਾਰਾਂ ਵਾਲਾ A C ਵਿੱਚ ਕੁਝ ਜ਼ਿਆਦਾ ਫਰਕ ਨਹੀਂ ਹੁੰਦਾ, ਪਰ ਇਸ ਦਾ ਫਰਕ ਜ਼ਰੂਰ ਹੁੰਦਾ ਹੈ ਕਿ ਬਿਜਲੀ ਦਾ ਖਰਚਾ ਘੱਟ ਵੱਧ ਹੋ ਸਕਦਾ ਹੈ। ਜੋ ਪੰਜ ਸਟਾਰਾਂ ਵਾਲਾ A C ਹੁੰਦਾ ਹੈ ਉਹ ਤਿੰਨ ਸਟਾਰਾਂ ਵਾਲੇ A C ਤੋਂ ਘੱਟ ਬਿਜਲੀ ਖਾਂਦਾ ਹੈ ਅਤੇ ਤਿੰਨ ਸਟਾਰਾਂ ਵਾਲਾ ਪੰਜ ਸਟਾਰਾਂ ਵਾਲੇ A C ਤੋਂ ਜ਼ਿਆਦਾ ਬਿਜਲੀ ਖਾਂਦਾ ਹੈ। ਇਹ ਤਾਂ ਪੱਕਾ ਹੈ, ਪਰ ਇੰਨਾ ਵੀ ਨਹੀਂ ਕਿ ਤਿੰਨ ਸਟਾਰਾਂ ਵਾਲਾ ਜੇਕਰ ਆਪਣੇ ਕੋਲ ਬਜਟ ਹੈ ਤਾਂ ਪੰਜ ਸਟਾਰਾਂ ਵਾਲਾ ਹੀ ਜ਼ਰੂਰੀ ਹੈ। ਇਸ ਲਈ ਜਿੰਨਾ ਕੁ ਆਪਣੇ ਕੋਲ ਬਜਟ ਹੋਵੇ ਉਸ ਦੇ ਹਿਸਾਬ ਨਾਲ ਤਿੰਨ ਸਟਾਰ ਵਾਲਾ A C ਵੀ ਲੈ ਸਕਦੇ ਹੋ। ਜ਼ਰੂਰੀ ਨਹੀਂ ਕਿ ਪੰਜ ਸਟਾਰ ਵਾਲਾ A C ਲੈਣਾ ਹੈ। ਜੇਕਰ ਇਹਨਾਂ ਦੇ ਵਿਚਕਾਰ ਬਿੱਲ ਦੀ ਤੁਲਨਾ ਕੀਤੀ ਜਾਵੇ ਤਾਂ ਇਹ ਥੋੜ੍ਹਾ ਬਹੁਤਾ ਫਰਕ ਹੁੰਦਾ ਹੈ, ਜੋ ਕਿ ਇੱਕ ਦੋ ਸਾਲਾਂ ਬਾਅਦ ਹੀ ਮਾਰਜਨ ਨਜ਼ਰ ਆਉਂਦਾ ਹੈ, ਨਹੀਂ ਤਾਂ ਜ਼ਿਆਦਾ ਨਹੀਂ ਆਉਂਦਾ। ਪਰ ਖਰੀਦਣ ਦੀ ਗੱਲ ਕਰੀਏ ਤਾਂ ਉਸ ਸਮੇਂ ਹੀ ਇਸ ਵਿੱਚ ਜ਼ਿਆਦਾ ਪੈਸੇ ਭਰਨੇ ਪੈ ਸਕਦੇ ਹਨ, ਕਿਉਂਕਿ ਤਿੰਨ ਸਟਾਰਾਂ ਵਾਲੇ ਅਤੇ ਪੰਜ ਸਟਾਰਾਂ ਵਾਲੇ ਵਿੱਚ ਪੰਜ ਸੱਤ ਹਜ਼ਾਰ ਦਾ ਜ਼ਰੂਰ ਫਰਕ ਹੁੰਦਾ ਹੈ। ਇਸ ਲਈ ਜੇਕਰ ਤੁਹਾਡਾ ਬਜਟ ਤਿੰਨ ਸਟਾਰਾਂ ਵਾਲਾ ਹੈ ਤਾਂ ਤੁਸੀਂ ਤਿੰਨ ਸਟਾਰਾਂ ਵਾਲਾ A C ਲੈ ਸਕਦੇ ਹੋ। ਜੇਕਰ ਮੇਰੇ ਦੁਆਰਾ ਦੱਸੀਆਂ ਗਈਆਂ ਕੰਪਨੀਆਂ ਦੁਆਰਾ ਤੁਸੀਂ A C ਖਰੀਦਣਾ ਚਾਹੁੰਦੇ ਹੋ ਤਾਂ ਡਿਸਕ੍ਰਿਪਸ਼ਨ ਵਿੱਚ ਦਿੱਤਾ ਲਿੰਕ ਉੱਪਰ ਕਲਿੱਕ ਕਰਕੇ ਤੁਸੀਂ ਖਰੀਦ ਸਕਦੇ ਹੋ, ਕਿਉਂਕਿ ਇਸ ਨਾਲ ਤੁਹਾਨੂੰ ਕੁਝ ਫਾਇਦਾ ਹੋ ਸਕਦਾ ਹੈ। ਕਿਉਂਕਿ ਜੇਕਰ ਤੁਸੀਂ ਆਫਲਾਈਨ ਖਰੀਦਣ ਜਾਓਗੇ ਤਾਂ ਤੁਹਾਨੂੰ ਇਸ ਤੋਂ ਐਕਸਟਰਾ ਪੈਸੇ ਭਰਨੇ ਪੈ ਸਕਦੇ ਹਨ। ਇਸ ਲਈ ਲਿੰਕ 'ਤੇ ਕਲਿੱਕ ਕਰਕੇ ਤੁਸੀਂ A C ਖਰੀਦ ਸਕਦੇ ਹੋ। ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ।